ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURU NANAK BOUTIQUE ਤੋਂ ਬੋਲਦੇ ਹਾਂ ਜੀ ਆਪਾਂ। ਲੰਗ ਪਿੰਡ, ਜ਼ਿਲ੍ਹਾ ਪਟਿਆਲਾ ਹੈ ਜੀ ਆਪਣਾ। ਵੀਰੂਪਤੀ ਧਰਮਸ਼ਾਲਾ ਸ਼ਟਰ ਵਾਲੀ ਦੁਕਾਨ ਹੈ ਜੀ ਆਪਣੀ। ਇਹ ਦੇਖੋ ਜੀ, ਆਪਾਂ ਸੂਟ ਲੈ ਕੇ ਆਏ ਹਾਂ muslin 'ਚ। ਜਿਹੜਾ ਕੋਈ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੂਗਾ ਜੀ ਆਪਾਂ ਨੂੰ, ਆਪਾਂ ਆਪਣੀ ਵੀਡੀਓ 'ਚ ਸੂਟ ਵੀ ਗਿਫਟ ਦੇਵਾਂਗੇ ਉਹਨਾਂ ਨੂੰ। ਕਿਹੜਾ ਸੂਟ ਗਿਫਟ ਦੇਵਾਂਗੇ, ਉਹ ਵੀ ਦੱਸਾਂਗੇ ਜੀ ਆਉਣ ਵਾਲੀ ਵੀਡੀਓ 'ਚ। ਬੈਲ ਆਈਕਨ ਦਬਾ ਲਿਆ ਕਰੋ ਜੀ, ਜਿਹੜੀ ਵੀਡੀਓ ਪਾਉਂਦੇ ਹਾਂ ਉਹ ਤੁਹਾਡੇ ਤੱਕ ਪਹੁੰਚਦੀ ਹੋ ਜਾਏ ਜੀ। ਆਪਾਂ ਤੁਹਾਨੂੰ ਸੂਟ ਖੋਲ੍ਹ ਕੇ ਦਿਖਾਉਂਦੇ ਹਾਂ ਜੀ। ਸਾਰੀਆਂ ਭੈਣਾਂ ਦਾ ਧੰਨਵਾਦ ਆ, ਫੋਨ ਕਰਕੇ ਪੁੱਛਦੀਆਂ ਨੇ। ਸੂਟ ਵੀ ਮੰਗਵਾਓ ਭੈਣ ਬਣ ਕੇ, ਤੁਹਾਨੂੰ ਪਤਾ ਲੱਗੂਗਾ ਕੀ ਚੀਜ਼ ਆ, ਕੀ ਕੱਪੜਾ ਹੈ। ਘਰ ਬੈਠੇ ਤੁਹਾਨੂੰ ਆਨਲਾਈਨ ਸੂਟ ਭੇਜਾਂਗੇ, ਪਿੱਕ ਭੇਜ ਕੇ ਸੂਟ ਆਪਣਾ ਆਰਡਰ ਕਰ ਸਕਦੇ ਹੋ। ਇਹ ਦੇਖੋ, ਆਪਣੇ ਕੋਲ ਪਹਿਲਾ ਪ੍ਰਿੰਟ muslin 'ਚ ਆ, ਬਹੁਤ ਵਧੀਆ ਕੱਪੜਾ ਹੈ, ਦੇਖ ਸਕਦੇ ਹੋ ਤੁਸੀਂ। ਸਿਲਾਈ ਕਰਾਉਣੀ ਹੈ, ਸਿਲਾਈ ਤੇ ਵੀ ਆਫਰ ਆ, ਰੱਖੜੀ ਆਫਰ ਆਪਣੀ ਸੂਟਾਂ ਤੇ ਵੀ, ਸਿਲਾਈ ਤੇ ਵੀ। ਕਿਸੇ ਵੀ ਭੈਣ ਨੇ ਸਿਲਾਈ ਕਰਵਾਉਣੀ ਆ, ਆਪਾਂ ਨੂੰ ਆਪਣਾ ਨਾਪ ਭੇਜ ਕੇ WhatsApp number ਤੇ ਸਿਲਾਈ ਵਾਸਤੇ ਦੱਸ ਸਕਦੇ ਹੋ। ਸੂਟ ਤਿਆਰ ਕਰਵਾਉਣਾ, ਲੈਸਾਂ ਲੂਸਾਂ ਲਾ ਕੇ ਵਧੀਆ ਸੂਟ ਬਣਾ ਕੇ ਦੇਵਾਂਗੇ ਤੁਹਾਨੂੰ। ਰੱਖੜੀ ਆਫਰ ਆਪਣਾ ਸਿਲਾਈ ਦਾ ਵੀ ਤੇ ਸੂਟਾਂ ਤੇ ਵੀ। ਕੋਈ ਵੀ ਸੂਟ ਤੁਸੀਂ ਮੰਗਵਾਵੋਗੇ, ਤੁਹਾਨੂੰ ਆਫਰ ਮਿਲੂਗਾ। ਇਹ ਦੇਖੋ, ਆਪਾਂ ਗਿਫਟ ਵੀ ਦੇਵਾਂਗੇ ਤੁਹਾਨੂੰ। ਜਿਹੜੀ ਭੈਣ ਦੇ ਵੱਧ ਹੋਣਗੇ ਸ਼ੇਅਰ, ਲਾਈਕ, ਕਮੈਂਟ ਜਿਹੜੀਆਂ ਭੈਣਾਂ ਦੇ, ਉਹਨਾਂ ਨੂੰ ਆਪਾਂ ਗਿਫਟ ਵੀ ਭੇਜਾਂਗੇ। ਇਹ ਦੇਖੋ, ਪੂਰੇ ਬੜੇ ਦੁਪੱਟੇ ਨੇ, ਖੁੱਲੇ ਖੁੱਲੇ, ਬਹੁਤ ਬੜੇ ਲੰਬੇ ਚੌੜੇ ਦੁਪੱਟੇ ਨੇ, muslin ਚ ਦੁਪੱਟੇ ਨੇ, ਵਧੀਆ muslin ਆ, ਕੋਈ ਘਟੀਆ muslin ਨਹੀਂ ਹੈਗੀ। ਇਹ ਦੇਖੋ, ਪੂਰਾ ਵਧੀਆ ਦੁਪੱਟਾ ਹੈ, ਡਿਜ਼ਾਈਨ ਵਧੀਆ ਬਣਿਆ ਹੋਇਆ ਡਿਜ਼ਾਈਨ। ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗੇ, ਤੁਸੀਂ ਆਪਣਾ ਸੂਟ ਲਿਖਵਾ ਸਕਦੇ ਹੋ, WhatsApp number ਤੇ ਭੇਜ ਸਕਦੇ ਹੋ। ਘਰ ਬੈਠੇ ਤੁਹਾਨੂੰ ਸੂਟ ਘਰ ਪਹੁੰਚਦਾ ਹੋ ਜਾਊਗਾ ਜੀ। ਇਹ ਦੇਖੋ, ਇਹ ਆ ਗਿਆ, ਐਵੇਂ ਪ੍ਰਿੰਟ ਹੈ ਇਹਦਾ। ਇਹ ਵੀ muslin 'ਚ ਆ। ਸਿਲਾਈ ਕਰਾਉਣੀ ਹੈ, ਸਿਲਾਈ ਕਰਾ ਸਕਦੇ ਹੋ, ਲੈਸਾਂ ਲੂਸਾਂ ਲਾ ਕੇ ਵਧੀਆ ਡਿਜ਼ਾਈਨ ਬਣ ਜਾਂਦੇ ਨੇ ਸੂਟਾਂ ਦੇ। ਸਿਲਾਈ 'ਚ ਵੀ ਤੁਹਾਨੂੰ ਆਪਾਂ ਰੱਖੜੀ ਆਫਰ ਦੇ ਰਹੇ ਹਾਂ। ਸਿਲਾਈ 'ਚ ਵੀ ਕੋਈ ਵੀ ਭੈਣ ਸਿਲਾਈ ਕਰਵਾਉਂਦੀ ਆ ਆਪਾਂ ਤੋਂ, ਆਪਾਂ ਉਹਨੂੰ ਵੀ ਰੱਖੜੀ ਆਫਰ ਦੇ ਰਹੇ ਹਾਂ। ਘੱਟ ਕਰਾਂਗੇ ਆਪਾਂ ਪ੍ਰਾਈਜ਼ ਸਿਲਾਈ ਦਾ। ਤੁਸੀਂ ਪੁੱਛ ਸਕਦੇ ਹੋ ਸਾਨੂੰ ਫੋਨ ਕਰਕੇ, ਮੈਸੇਜ ਕਰਕੇ। ਇਹ ਦੇਖੋ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਕਲਰ ਤੁਸੀਂ ਦੇਖ ਸਕਦੇ ਹੋ, ਵੀਡੀਓ 'ਚ ਆ ਰਿਹਾ ਹੋਣਾ। ਬਹੁਤ ਵਧੀਆ ਫੁੱਲ ਸਾਈਜ਼ ਦੇ ਦੁਪੱਟੇ ਨੇ। ਆਪਾਂ ਤੁਹਾਨੂੰ ਇਹਨਾਂ ਚੋਂ ਵੀ ਗਿਫਟ ਦੇ ਦਾਂਗੇ, ਜਿਹੜੀ ਭੈਣ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰੂਗੀ। ਇਹ ਦੇਖੋ, ਇਹ ਉਹਦੇ ਨਾਲ ਦਾ ਹੀ ਆ ਗਿਆ ਜਿਹੜਾ ਸਭ ਤੋਂ ਪਹਿਲਾਂ ਦਿਖਾਇਆ ਆਪਾਂ ਨੇ। ਇਹ ਰੱਖੜੀ ਆਫਰ ਆ ਆਪਣੇ ਕੋਲ, ਜਿੰਨੇ ਵੀ ਆਪਾਂ ਵੀਡੀਓ ਪਾਵਾਂਗੇ ਸਾਰੀਆਂ ਰੱਖੜੀ ਤੱਕ ਆਪਾਂ ਆਫਰ ਤੇ ਹੀ ਪਾਵਾਂਗੇ। ਕੋਈ ਵੀ ਤੁਹਾਨੂੰ ਸੂਟ ਵਧੀਆ ਲੱਗੇ, ਆਪਾਂ ਨੂੰ ਦੱਸ ਸਕਦੇ ਹੋ, ਆਫਰ ਤੇ ਆਪਾਂ ਭੇਜ ਸਕਦੇ ਹਾਂ। ਇਹ ਦੇਖੋ, 700 ਰੁਪਏ ਪ੍ਰਾਈਜ਼ ਹੈ ਇਹਨਾਂ ਦਾ ਸੂਟਾਂ ਦਾ। ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗੇ, ਤੁਸੀਂ ਸਾਨੂੰ ਪਿਕ ਭੇਜ ਕੇ ਸੂਟ ਆਪਣਾ ਮੰਗਵਾ ਸਕਦੇ ਹੋ, ਰਖਾ ਸਕਦੇ ਹੋ। ਸਿਲਾਈ ਕਰਾਉਣੀ ਹੈ, ਸਿਲਾਈ ਕਰਾ ਸਕਦੇ ਹੋ। ਸਿਲਾਈ ਦੇ ਵੀ ਆਫਰ ਆ। ਫੁੱਲ ਦੁਪੱਟੇ ਨੇ ਬੜੇ, ਕੋਈ ਛੋਟਾ ਦੁਪੱਟਾ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਤੁਹਾਨੂੰ ਦਿਖ ਰਹੇ ਹੋਣੇ ਕਿੱਡੇ ਕਿੱਡੇ ਦੁਪੱਟੇ ਨੇ, ਲੈਂਥ ਆ ਦੁਪੱਟਿਆਂ ਦੀ। ਇਹ ਦੇਖੋ, ਇੱਕ ਇਹ ਆ ਗਿਆ ਡਿਜ਼ਾਈਨ, ਐਵੇਂ ਪ੍ਰਿੰਟ ਆ। ਤੁਸੀਂ ਲੈਸਾਂ ਲੂਸਾਂ ਲਾ ਕੇ ਡਿਜ਼ਾਈਨ ਬਣਵਾਉਣਾ ਸਾਥੋਂ ਬਣਵਾ ਸਕਦੇ ਹੋ। ਸਿਲਾਈ ਕਰਦੇ ਆਪਾਂ, ਕੋਟ ਸੈੱਟ ਵੀ ਬਣਾਉਂਦੇ ਆਪਾਂ, ਕੋਟ ਸੈੱਟ ਬਣਾਉਂਦੇ ਨੇ, ਉਹ ਵੀ ਬਣਾ ਕੇ ਦੇ ਦਾਂਗੇ ਤੁਹਾਨੂੰ ਕਾਟਨ ਕੱਪੜੇ 'ਚ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੱਪੜਾ ਬਣਵਾਉਣਾ, ਤੁਹਾਨੂੰ ਸਾਰਾ ਅਸੀਂ ਦੱਸ ਰਹੇ ਹਾਂ ਵੀ ਅਸੀਂ ਸਿਲਾਈ ਕਰਦੇ ਹਾਂ। ਜਿਹੜਾ ਵੀ ਕੱਪੜਾ ਤੁਹਾਨੂੰ ਤਿਆਰ ਕਰਾਉਣਾ, ਡਿਜ਼ਾਈਨ ਕਰਾਉਣਾ, ਕੋਈ ਫਰਾਕ ਤਿਆਰ ਕਰਾਉਣੀ ਆ, ਕੋਈ ਕੋਟ ਸੈੱਟ ਤਿਆਰ ਕਰਵਾਉਣਾ, ਨੈਟ ਸੂਟ ਤਿਆਰ ਕਰਵਾਉਣਾ, ਅਸੀਂ ਤੁਹਾਨੂੰ ਕਰਕੇ ਦੇਵਾਂਗੇ। ਇਹ ਦੇਖੋ, ਇਹ ਮੈਂ ਡਿਜ਼ਾਈਨ ਬਣਿਆ ਹੋਇਆ, ਬਹੁਤ ਵਧੀਆ ਡਿਜ਼ਾਈਨ ਨੇ ਇਹਦੇ। ਹੁਣ muslin de ਦੁਪੱਟਿਆਂ ਦੇ ਡਿਜ਼ਾਈਨ ਬਹੁਤ ਵਧੀਆ ਆ ਰਹੇ ਨੇ। ਜਿਹੜੀ ਭੈਣ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਆਪਣੇ ਰਿਸ਼ਤੇਦਾਰਾਂ ਤੋਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਸੂਟ ਗਿਫਟ ਇਹਨਾਂ ਚੋਂ ਹੀ ਦੇ ਦਾਂਗੇ ਸੂਟਾਂ ਚੋਂ, ਜਿਹੜੀ ਵੀ ਭੈਣ ਦੇ ਵੱਧ ਸ਼ੇਅਰ, ਲਾਈਕ, ਕਮੈਂਟ ਹੋਣਗੇ। 700 ਰੁਪਏ ਪ੍ਰਾਈਜ਼ ਹੈ ਇਹਨਾਂ ਦਾ। ਕਿਸੇ ਵੀ ਭੈਣ ਨੂੰ ਵਧੀਆ ਲੱਗੇ, ਮੰਗਵਾ ਸਕਦੀ ਹੋ, ਘਰ ਬੈਠੀ ਹੋ ਆਰਡਰ ਕਰ ਸਕਦੀ ਹੋ। ਸਾਰੀ ਭੈਣਾਂ ਨੂੰ ਸਤਿ ਸ੍ਰੀ ਅਕਾਲ।